ਸੋ ਅੱਜ ਤੁਹਾਨੂੰ ਦਿਖਾਉਣੇ ਆ ਕਿ ਸਰਦਾਰੀ ਫੈਬਰਿਕ ਕੀ ਹੁੰਦਾ, ਸਰਦਾਰੀ ਰਾਇਲ ਸੂਟ ਕੀ ਹੁੰਦੇ ਨੇ। ਕਲਰ ਤਾਂ ਸੋਹਣੇ ਹੁੰਦੇ ਹੀ ਹੁੰਦੇ ਨੇ। ਜਦੋਂ ਆਪਾਂ ਕਲਰਾਂ ਦੀ ਗੱਲ ਕਰਦੇ ਹਾਂ ਤਾਂ ਕਲਰ ਬੈਸਟ ਟੂ ਬੈਸਟ ਆਉਂਦੇ ਨੇ। ਇਹ ਹੁੰਦਾ ਜੀ ਫੈਬਰਿਕ, ਇਹਨੂੰ ਫੈਬਰਿਕ ਨੂੰ ਕਹਿੰਦੇ ਆ ਜੀ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੁੰਦਾ ਹੈ, ਪਿਓਰ ਦੇ ਵਿੱਚ ਹੁੰਦਾ ਹੈ ਜੀ। ਇਹ ਕਾਟਨ ਟਾਈਪ ਦੇ ਵਿੱਚ ਫੈਬਰਿਕ ਆਉਂਦਾ ਹੈ। ਤੁਸੀਂ ਦੇਖੋ, ਬਹੁਤ ਹੀ ਜ਼ਿਆਦਾ ਬਰੀਕੀ ਦੇ ਵਿੱਚ ਬਣਿਆ ਹੋਇਆ ਵਾ। ਕਾਟਨ ਸਟੱਫ ਦੇ ਵਿੱਚ ਆਉਂਦਾ, ਬਟ ਇਹਨੂੰ ਲਾਈਨਿੰਗ ਜ਼ਰੂਰ ਲੱਗਦੀ ਆ ਤੇ ਇਹਦੇ ਉੱਪਰ ਜਿਹੜਾ ਕੰਮ ਕੀਤਾ ਗਿਆ, ਉਹਦੀ ਫਿਨਿਸ਼ਿੰਗ ਤੁਸੀਂ ਆਪ ਦੇਖ ਸਕਦੇ ਹੋ। ਬਹੁਤ ਹੀ ਸੌਫਟ ਤੇ ਬਹੁਤ ਹੀ ਕੂਲਾ ਜਿਹਾ ਫੈਬਰਿਕ ਹੁੰਦਾ ਹੈ। ਇਹਦੇ ਫਰੰਟ ਦੇ ਵਿੱਚ ਸਾਰੀਆਂ ਆਪਾਂ ਬੂਟੀਆਂ ਐਡ ਔਨ ਕੀਤੀਆਂ ਹੋਈਆਂ, ਨੈਕ ਲਾਈਨਸ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਕੀਤਾ ਹੈ। ਇਹਦੇ ਜਿਹੜੀ ਸਲਵਾਰ ਜਾਂ ਪੈਂਟ ਪਲਾਜ਼ੋ ਬਣਾ ਸਕਦੇ ਹਾਂ ਆਪਾਂ, ਪੈਂਟ ਬਣਾਈ ਹੋਈ ਹੈ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕਰਕੇ, ਬਹੁਤ ਹੀ ਜ਼ਿਆਦਾ ਸੋਹਣੀ। ਤੇ ਦੁਪੱਟਾ ਤੁਸੀਂ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਵਾਲੇ ਰਾਇਲ ਲੁੱਕ ਦੇ ਵਿੱਚ ਸੂਟ ਆਉਂਦੇ ਨੇ। ਜੇ ਤੁਸੀਂ ਸਰਦਾਰੀ ਕਲਰ ਜਾਂ ਸਰਦਾਰੀ ਫੈਬਰਿਕ ਲੈਣਾ ਚਾਹੁੰਦੇ ਤਾਂ ਇਸ ਤਰ੍ਹਾਂ ਦੇ ਫੈਬਰਿਕ ਲੈ ਸਕਦੇ ਹੋ। ਇਹ ਕਾਟਨ, ਜਿਵੇਂ ਹੁਣ ਅੱਗੇ ਨੈਕਸਟ ਟਾਈਮ ਕਾਟਨ ਆ ਰਹੀ ਆ, ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਬਾਹਰ ਕਿਸੇ ਵੀ ਪਾਰਟੀ ਵੀਅਰ ਫੰਕਸ਼ਨ 'ਤੇ ਪਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣ ਕੇ ਰੈਡੀ ਹੋ ਜਾਂਦੇ ਨੇ ਔਰ ਇਹਨਾਂ ਦੀ ਲੁੱਕ ਵੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਆ। ਜੋ ਅਸੀਂ ਸੈਕਿੰਡ ਨੰਬਰ ਤੇ ਤੁਹਾਡੇ ਨਾਲ ਸੂਟ ਸ਼ੇਅਰ ਕਰਨ ਲੱਗੇ ਹਾਂ, ਪਿਓਰ ਆਰਗੰਡੀ ਦਾ ਫੈਬਰਿਕ ਹੋਊਗਾ। ਇਹ ਵੀ ਫੈਬਰਿਕ ਤੁਸੀਂ ਦੇਖ ਸਕਦੇ ਹੋ, ਓਰੀਜਨਲ ਫੈਬਰਿਕ ਹੋਊ, ਸਰਦਾਰੀ ਫੈਬਰਿਕ ਆ। ਇਹ ਸੂਟ ਥੋੜ੍ਹੇ ਜਿਹੇ ਮਹਿੰਗੇ ਜ਼ਰੂਰ ਹੁੰਦੇ ਨੇ, ਬਟ ਇਹਨਾਂ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆਉਂਦੀ ਆ। ਇਹਦੇ ਉੱਪਰ ਸਾਰੀ ਆਪਾਂ ਆਰੀ ਦੀ ਐਮਬਰਾਇਡਰੀ ਕੀਤੀ ਹੋਈ ਹੈ, ਵਿੱਚ ਲੇਸਸ ਦੇ ਡਿਜ਼ਾਈਨ ਕੀਤੇ ਹੋਏ ਨੇ, ਸੇਮ ਕਲਰ ਦੀ ਆਰੀ ਦੇ ਵਿੱਚ ਵਰਕ ਕੀਤਾ ਹੋਇਆ। ਫਰੰਟ ਤੇ ਇਸ ਤਰ੍ਹਾਂ ਦੇ ਬੂਟੇ ਆਉਣਗੇ, ਸਲੀਵਸ ਤੇ ਵੀ ਸੇਮ ਇਦਾਂ ਦਾ ਹੀ ਬਹੁਤ ਪਿਆਰਾ ਜਿਹਾ ਕੰਮ ਕੀਤਾ ਹੋਇਆ। ਕਲਰ ਵੀ ਬਹੁਤ ਸੋਹਣਾ ਵਾ। ਹੁਣ ਆਉਣ ਵਾਲਾ ਸਮਰ ਸੀਜ਼ਨ, ਜਿਹੜੀ ਗਰਮੀ ਦਾ ਸੀਜ਼ਨ ਆਉਣ ਵਾਲਾ ਹੈ, ਉਹਦੇ ਵਿੱਚ ਇਦਾਂ ਦੇ ਸੂਟ ਹੀ ਸੋਹਣੇ ਲੱਗਣਗੇ, ਸਰਦਾਰੀ ਸੂਟ ਸੋਹਣੇ ਲੱਗਣਗੇ। ਸੋ ਇਹਦੇ ਨਾਲ ਜਿਹੜਾ ਦੁਪੱਟਾ ਰੈਡੀ ਕੀਤਾ ਹੈ ਜੀ, ਦੁਪੱਟੇ ਦੇ ਵਿੱਚ ਆਪਾਂ ਇਸ ਤਰ੍ਹਾਂ ਆਰੀ ਦਾ ਕੰਮ ਕੀਤਾ ਹੋਇਆ ਕੱਟ ਵਰਕ ਦੇ ਨਾਲ ਤੇ ਵਿੱਚ ਸਾਰੇ ਹੀ ਬੂਟੀਆਂ ਐਡ ਔਨ ਕੀਤੀਆਂ ਹੋਈਆਂ, ਵਿੱਚ ਵੱਡਾ ਬੂਟਾ ਵੀ ਐਡ ਔਨ ਕੀਤਾ ਹੋਇਆ। ਬਹੁਤ ਹੀ ਸੋਹਣਾ ਜਿਹਾ ਤੇ ਪਿਆਰਾ ਜਿਹਾ ਸੂਟ ਰੈਡੀ ਹੋਇਆ। ਸੋ ਇਹ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਵੀ ਤਿਆਰ ਕਰਵਾ ਸਕਦੇ ਹੋ ਔਰ ਇਦਾਂ ਦੇ ਫੈਬਰਿਕ ਜਦੋਂ ਅਸੀਂ ਵੇਅਰ ਕਰਦੇ ਹਾਂ ਤਾਂ ਇਹੀ ਸਰਦਾਰੀ ਲੁੱਕ ਦੇ ਵਿੱਚ ਆਉਂਦੇ ਆ, ਨਾ ਕਿ ਆਮ ਗ੍ਰੇਸ ਕਾਟਨ ਜਾਂ ਆਮ ਕਾਟਨ 700-800 ਵਾਲੀ ਨਹੀਂ। ਤਾਂ ਇਹਨਾਂ ਦੀ ਲੁੱਕ ਤੇ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਸੋ ਇਹ ਸੂਟ ਵੀ ਤੁਸੀਂ ਆਰਡਰ ਕਰ ਸਕਦੇ ਹੋ, ਕਲਰ ਕੋਈ ਵੀ ਕਰਵਾ ਸਕਦੇ ਹੋ ਆਪਣੀ ਚੋਇਸ ਨਾਲ। ਤੁਸੀਂ ਫਾਈਨਲ ਲੁੱਕ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਿਆਰਾ ਬਣਿਆ ਹੋਇਆ ਸੂਟ ਆ।